ਜੈ Baba Hathi Ram, ਜੈ ਬਾਬਾ ਆਸਾ ਰਾਮ ਜੀ। ਸਾਧ ਸੰਗਤ ਜੀ, ਮੈਂ ਤੁਹਾਡੇ ਨਾਲ ਦੋ ਵਿਚਾਰ ਸਾਂਝੇ ਕਰਨੇ ਚਾਹੁੰਦਾ। ਸਾਡੇ ਜੋ ਕਮੇਟੀ ਨੇ ਬਜਟ ਪੇਸ਼ ਕੀਤਾ, ਸਾਡੇ ਕੁਲਵੰਤ ਸਿੰਘ ਰਾਮਾ, ਪਰਮਜੀਤ ਸਿੰਘ ਕੁਲਥਮ, ਸਾਧ ਸੰਗਤ ਜੀ, ਬਹੁਤ ਮਨ ਖੁਸ਼ ਹੋਇਆ ਤੇ ਬਹੁਤ ਮੇਰੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਮੈਂ ਇਹ ਚੀਜ਼ ਦੇਖੀ ਆ ਕਿ ਪੈਸਾ ਕਿਸ ਢੰਗ ਨਾਲ ਲਾਇਆ ਤੇ ਕਿਸ ਢੰਗ ਨਾਲ ਗੁਰੂ ਘਰ ਦੇ ਵਿੱਚ ਡਿਵੈਲਪਮੈਂਟ ਹੋ ਰਹੀ ਆ। ਸਾਧ ਸੰਗਤ ਜੀ, ਇੱਦਾਂ ਦਾ ਕੰਮ ਹੋਰ ਵੀ ਸੰਗਤਾਂ ਜਿਹੜੀਆਂ ਬਾਹਰੋਂ ਪੈਸਾ ਭੇਜ ਰਹੀਆਂ, ਉਹਨਾਂ ਦਾ ਵੀ ਬਹੁਤ ਇਸ ਵੇਲੇ ਸਹਿਯੋਗ ਆ। ਬਹੁਤ ਪੈਸਾ ਸੰਗਤ ਭੇਜ ਰਹੀ ਆ। ਜਿੱਥੇ ਕਿਤੇ ਘਾਟ ਪੈਂਦੀ ਆ, ਇਹ ਸਾਡੇ ਭਰਾ ਵੀ ਨਾਲ ਖੜ੍ਹ ਜਾਂਦੇ ਆ। ਇਸ ਕਮੇਟੀ ਦੇ ਕੰਮ ਦੇਖ ਕੇ ਬਹੁਤ ਮਨ ਖੁਸ਼ ਹੋਇਆ। ਹੁਣ ਸਾਧ ਸੰਗਤ ਜੀ, ਕੁਛ ਮੈਂ ਦੱਸਦਾ, ਅੱਜ ਤੋਂ 50 ਸਾਲ ਪਹਿਲਾਂ ਜਿਹੜੇ ਬਜ਼ੁਰਗ ਸਾਡੇ ਕੰਮ ਕਰ ਗਏ ਆ, ਜਿਨ੍ਹਾਂ ਨੇ ਇਸ ਦਰਬਾਰ ਨੂੰ ਇੱਕ ਕਮੇਟੀ ਦਾ ਜਾਗ ਲਾਇਆ, ਸਾਧ ਸੰਗਤ ਜੀ, ਉਹ ਬਜ਼ੁਰਗ ਉਸ ਵੇਲੇ ਸਾਧ ਸੰਗਤ ਜੀ ਕੋਈ ਪੈਸਾ ਸਾਂਭਦਾ ਨਹੀਂ ਸੀ, ਨਾ ਕੋਈ ਡਿਵੈਲਪਮੈਂਟ ਹੁੰਦੀ ਸੀ, ਨਾ ਕਿਸੇ ਪਾਸੇ ਹੁੰਦੀ ਸੀ। ਬਜ਼ੁਰਗ ਸਾਡੇ ਇਕੱਠੇ ਹੋ ਕੇ ਮਾੜੀ ਮੋਟੀ ਕਲੀ ਕਰ ਦਿੰਦੇ ਸੀ ਦੀਵਾਲੀ ਨੂੰ, ਬਸ ਉਹ ਇੰਨਾ ਹੀ ਹੁੰਦਾ ਸੀ। ਸਾਧ ਸੰਗਤ ਜੀ, ਉਹਨਾਂ ਬਜ਼ੁਰਗਾਂ ਨੇ ਬਹੁਤ ਆਪਣੀ ਮਿਹਨਤ ਕੀਤੀ। ਉਸ ਵੇਲੇ ਦਸੀ ਪੰਜੀ ਹੁੰਦੀ ਸੀ। ਉਸ ਤੋਂ ਪਹਿਲਾਂ ਜਦੋਂ ਨਹੀਂ ਕਮੇਟੀ ਬਣੀ ਸੀ, ਉਦੋਂ ਤਾਂ ਪ੍ਰਸ਼ਾਦ ਹੀ ਬਣ ਜਾਂਦਾ ਸੀ, ਇੱਥੇ ਲੰਗਰ ਵਿੱਚ ਹੀ ਪੈਸੇ ਪੈ ਜਾਂਦੇ ਸੀ, ਜੋ 2-4 ਰੁਪਈਏ ਹੁੰਦੇ ਸੀ। ਉਹਨਾਂ ਬਜ਼ੁਰਗਾਂ ਨੇ ਇੱਥੇ ਤੱਕ ਜਾਣੀ ਲਿਆਂਦਾ। ਉਸ ਤੋਂ ਬਾਅਦ ਹੋਰ ਬਹੁਤ ਕਮੇਟੀਆਂ ਆਈਆਂ, ਬਹੁਤ ਵੱਡੀਆਂ ਵੱਡੀਆਂ ਦੇਖੋ ਇਮਾਰਤਾਂ ਬਣਾਈਆਂ, ਬਹੁਤ ਕੰਮ ਦਿਖਾਲੇ, ਇੱਧਰ ਵੀ ਬਣੇ ਆ, ਹਾਲ ਬਣੇ। ਸਾਰੀ ਸੰਗਤ ਜਿੰਨੀ ਜੋਗਾ ਕਿਸੇ ਤੋਂ ਹੋਇਆ, ਉਹਨਾਂ ਨੇ ਸਾਧ ਸੰਗਤ ਜੀ ਕੀਤਾ ਆ। ਤੋਂ ਪਹਿਲਾਂ ਜਿਹੜੀ ਕਮੇਟੀ ਰਹਿ ਕੇ ਗਈ ਆ, 10 ਸਾਲ ਕਰਕੇ ਗਏ ਆ, ਉਸ ਵੇਲੇ ਬਹੁਤ ਹੀ ਡਿਵੈਲਪਮੈਂਟ ਘੱਟ ਹੋਈ ਆ। ਤੇ ਹੁਣ ਤੁਸੀਂ ਜਿਹੜੀ ਆਹ 2 ਸਾਲਾਂ ਤੋਂ ਕਮੇਟੀ ਕੰਮ ਕਰ ਰਹੀ ਆ, ਆਓ ਸਾਧ ਸੰਗਤ ਜੀ, ਤੁਹਾਨੂੰ ਦਰਸ਼ਨ ਕਰਾਈਏ ਗੁਰੂ ਘਰ ਦੇ। ਸਾਧ ਸੰਗਤ ਜੀ, ਆਹ ਦੇਖੋ, ਇਸ ਕਮੇਟੀ ਨੇ ਬਾਥਰੂਮਾਂ ਦਾ ਕੰਮ ਕੀਤਾ, ਨਵੇਂ ਬਾਥਰੂਮ ਬਣਾਏ, ਆਪਣੇ ਪਾਣੀ ਦਾ ਪ੍ਰਬੰਧ ਬਹੁਤ ਵਧੀਆ ਕੀਤਾ ਸਾਧ ਸੰਗਤ ਜੀ। ਇਹ ਇਸ ਕਮੇਟੀ ਦੇ ਵੇਲੇ 'ਚ ਹੋਇਆ। ਆਓ ਸਾਧ ਸੰਗਤ ਜੀ, ਤੁਹਾਨੂੰ ਹੁਣ ਪੁਰਾਤਨ ਖੂਹੀ ਬਾਬਾ ਜੀ ਦੀ ਦਿਖਾ ਲਈਏ। ਸਾਧ ਸੰਗਤ ਜੀ, ਦੇਖੋ ਗੁਰੂ ਘਰ ਦੀ ਪੁਰਾਤਨ ਖੂਹੀ, ਜਿਹਦੇ ਵਿੱਚ ਲੋਕ ਇੱਟਾਂ ਵੱਟੇ ਸਿੱਟਦੇ ਸੀ। ਉਹ ਸਾਧ ਸੰਗਤ ਜੀ, ਇਸ ਕਮੇਟੀ ਨੇ ਬਹੁਤ ਸੋਹਣਾ ਸੋਚਿਆ। ਇਹ ਖਵਾਜਾ ਵਲੀ ਦਾ ਜਿਹੜਾ ਦਰਬਾਰ ਆ, ਬਹੁਤ ਵਧੀਆ ਬਣਾਇਆ। ਇਸ ਦੇ ਨਾਲ ਹੀ ਸਾਧ ਸੰਗਤ ਜੀ, ਆਹ ਦਫ਼ਤਰ ਬਣੇ, ਇਹਦੇ ਵਿੱਚ ਆਰਾਮ ਘਰ, ਥੋੜ੍ਹਾ ਜਿਹਾ ਆਰਾਮ ਕਰਨ ਵਾਸਤੇ ਆ। ਸਾਧ ਸੰਗਤ ਜੀ, ਇੱਥੇ ਸੰਗਤ ਮਾਇਆ ਵੀ ਦਿੰਦੀ ਆ, ਆ ਕੇ ਬਹਿੰਦੀ ਵੀ ਆ, ਆਪਣੇ ਵਿਚਾਰ ਵੀ ਦੱਸਦੀ ਆ। ਸਾਧ ਸੰਗਤ ਜੀ, ਆਹ ਦੇਖੋ ਗੁਰੂ ਘਰ ਦੇ ਅੰਦਰ ਹੁਣ ਤੁਹਾਨੂੰ ਪ੍ਰਵੇਸ਼ ਕਰਦੇ ਆ ਗੁਰੂ ਘਰ ਦਾ।
ਸਾਧ ਸੰਗਤ ਜੀ, ਇਹ ਗੁਰੂ ਘਰ ਦਾ ਸਰੋਵਰ ਆ ਜਿਹੜਾ ਇਹ ਇਹਨਾਂ 2 ਸਾਲਾਂ ਦੇ ਵਿੱਚ ਇਸੇ ਕਮੇਟੀ ਨੇ ਤਿਆਰ ਕੀਤਾ। ਤੁਸੀਂ ਅੱਜ ਤੋਂ 2 ਸਾਲਾਂ ਤੋਂ ਪਹਿਲਾਂ ਆਏ ਹੋ, ਕਿਤੇ ਇਹਨਾਂ ਕੰਧਾਂ ਤੇ ਘਾਹ ਦੇਖਿਆ ਹੋਊਗਾ। ਸਾਧ ਸੰਗਤ ਜੀ, ਇਹ ਕਮੇਟੀ ਬਹੁਤ ਨਵੀਂ ਸੋਚ ਰੱਖਦੀ ਆ ਤੇ ਇਹਨਾਂ ਨੇ ਬਹੁਤ ਵਧੀਆ ਇਹ ਸਰੋਵਰ ਤਿਆਰ ਕਰਾਇਆ। ਸਾਧ ਸੰਗਤ ਜੀ, ਸਾਧ ਸੰਗਤ ਜੀ, ਆਹ ਗੁਰੂ ਘਰ ਦੇ ਮੂਹਰੇ ਜੋ ਸ਼ੈੱਡ ਆ, ਇਹ ਵੀ ਟੁੱਟ ਗਈ ਸੀ, ਇਹ ਇਸ ਕਮੇਟੀ ਨੇ ਆ ਕੇ ਬਣਾਈ ਆ। ਸਾਧ ਸੰਗਤ ਜੀ, ਆਓ ਤੁਹਾਨੂੰ ਹੁਣ ਜਿਹੜਾ ਗੁਰੂ ਘਰ ਦੇ ਜ਼ਰੂਰੀ ਵੇਲਿਆਂ ਦੇ ਵਿੱਚ ਜਿਹਦੇ ਦਰਸ਼ਨ ਕਰਨ ਆਉਂਦੀ ਸਾਧ ਸੰਗਤ, ਉਹਨਾਂ ਗੁਰੂਆਂ ਦੇ ਚੰਗੀ ਤਰ੍ਹਾਂ ਨਹੀਂ ਦਰਸ਼ਨ ਹੁੰਦੇ ਸੀ। ਸਾਧ ਸੰਗਤ ਜੀ, ਆਹ ਦੇਖੋ, ਇਸ ਕਮੇਟੀ ਨੇ ਗਲਾਸ ਲਾ ਕੇ, ਕਿੱਦਾਂ ਦੀਆਂ ਲਾਈਟਾਂ ਲਾ ਕੇ, ਅੰਦਰ ਡਾਊਨ ਸੀਲਿੰਗਾਂ ਕਰਕੇ, ਸਾਧ ਸੰਗਤ ਜੀ, ਦੇਖੋ ਕੀ ਵਧੀਆ ਚੀਜ਼ ਬਣਾਈ ਆ ਗੁਰੂ ਘਰ ਦੇ ਵਾਸਤੇ। ਇਹ ਤੁਹਾਡੇ ਸੰਯੋਗ ਨਾਲ ਆ ਸਾਧ ਸੰਗਤ ਜੀ, ਤੁਹਾਡੇ ਭਰਾਵਾਂ ਦੇ, ਬਾਹਰਲੀਆਂ ਅੰਦਰਲੀਆਂ ਸੰਗਤਾਂ ਦੇ ਸੰਯੋਗ ਨਾਲ ਹੀ ਹੈ। ਤੇ ਗੁਰੂ ਘਰ ਦਾ ਮੰਜੀ ਸਾਹਿਬ ਜਿਹੜਾ ਇਹ ਵੀ ਹੁਣੇ ਤਿਆਰ ਕੀਤਾ ਗਿਆ। ਪਹਿਲਾਂ ਸਾਧ ਸੰਗਤ ਜੀ ਛੋਟਾ ਜਿਹਾ ਸੀ ਇਹ। ਇਹ ਗੁਰੂ ਘਰ ਦਾ ਮੰਜੀ ਸਾਹਿਬ ਇਹ ਵੀ ਇਸੇ ਕਮੇਟੀ ਨੇ ਹੁਣ ਆ ਕੇ ਤਿਆਰ ਕਰਵਾਇਆ। ਸਾਧ ਸੰਗਤ ਜੀ, ਇਹ ਕਮੇਟੀ ਬਹੁਤ ਵਧੀਆ ਕੰਮ ਕਰ ਰਹੀ ਆ। ਮੇਰੇ ਵੀਰ ਇਹਨਾਂ ਕਮੇਟੀ ਵਾਲਿਆਂ ਨੂੰ ਸਮੇਤਾਂ ਵੱਡੀਆਂ ਜ਼ਿੰਦਗੀਆਂ ਬਖਸ਼ੇ। ਇਹ 2-4 ਸਾਲ ਤੁਹਾਡੇ ਗੁਰੂ ਘਰ ਦੇ ਰਹਿਨੁਮਾਈ ਹੇਠ ਹੋਰ ਕੰਮ ਕਰਨ ਤੇ ਪਤਾ ਨਹੀਂ ਕਿੱਦਾਂ ਦਾ ਗੁਰੂ ਘਰ ਦੀ ਡਿਵੈਲਪਮੈਂਟ ਨੂੰ ਅੱਗੇ ਲੈ ਕੇ ਜਾਣ। ਸਾਧ ਸੰਗਤ ਜੀ, ਮੈਂ ਆਪਣੀ ਜ਼ਿੰਦਗੀ ਦੇ ਤਜਰਬੇ ਦੇ ਨਾਲ ਬਹੁਤ ਦੇਰ ਤੋਂ ਇੱਥੇ ਹਾਂ ਦਰਬਾਰ ਤੇ, ਪਰ ਮੈਂ ਇਹ ਜ਼ਿੰਦਗੀ ਵਿੱਚ ਪਹਿਲੀ ਵਾਰ ਇਹਨਾਂ ਦੋਹਾਂ ਭਰਾਵਾਂ ਨੂੰ ਦੇਖਿਆ ਕਿ ਆਪਣੀ ਜੇਬ ਵਿੱਚੋਂ ਵੀ ਇਹ ਪੈਸਾ ਲਾ ਰਹੇ ਜਦੋਂ ਜਦੋਂ ਵੀ ਜ਼ਰੂਰਤ ਪੈਂਦੀ ਆ। ਐਦਾਂ ਦੀ ਕਮੇਟੀ ਜ਼ਿੰਦਗੀ 'ਚ ਮੇਰੇ ਪਹਿਲੀ ਵਾਰੀ ਮੈਂ ਦੇਖੀ ਆ। 10-12 ਲੱਖ ਰੁਪਈਆ ਇੱਕ ਭਰਾ ਨੇ ਸਾਡੇ ਨੇ ਲਾਤਾ, ਕੁਲਵੰਤ ਸਿੰਘ ਰਾਮਾ ਜੀ ਨੇ, 5-4 ਲੱਖ ਰੁਪਈਆ ਸਾਡੇ ਪਰਮਜੀਤ ਸਿੰਘ ਕੁਲਥਮ ਨੇ। ਹੁਣ ਫੇਰ ਕੋਈ ਕੰਮ ਸ਼ੁਰੂ ਕਰਨ ਦੀ ਕਹਿੰਦੇ, ਉਹ ਕਹਿੰਦੇ ਕੋਈ ਨਹੀਂ, ਪੈਸਾ ਨਹੀਂ ਹੈਗਾ ਤੇ ਅਸੀਂ ਕੰਮ ਚਲਾਉਂਦੇ ਆ, ਕੋਈ ਨਹੀਂ, ਫੇਰ ਆਉਂਦਾ ਰਹੂ। ਸੋ ਸਾਧ ਸੰਗਤ ਜੀ, ਇੰਨੀ ਕਹਿੰਦਾ ਹੋਇਆ ਧੰਨਵਾਦ।